ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ। ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ। ਹੱਕ ਵੋਟ ਦਾ ਮਜ਼ਲੂਮਾਂ ਲਈ ਠੰਡੀ ਬੋਹੜ ਦੀ ਛਾਂ ਵਰਗਾ, ਹਿੱਕ ਨਾਲ ਲਾ ਗਰੀਬਾਂ ਨੂੰ ਤੂੰ ਪਿਆਰ ਦਿੱਤਾ ਸੀ ਮਾਂ ਵਰਗਾ। ਓ ਹੱਕ ਵੋਟ ਦਾ ਮਜ਼ਲੂਮਾਂ ਲਈ ਠੰਡੀ ਬੋਹੜ ਦੀ ਛਾਂ ਵਰਗਾ, ਹਿੱਕ ਨਾਲ ਲਾ ਗਰੀਬਾਂ ਨੂੰ ਤੂੰ ਪਿਆਰ ਦਿੱਤਾ ਸੀ ਮਾਂ ਵਰਗਾ। ਤੇਰੀ ਦਿੱਤੀ ਕੁਰਬਾਨੀ ਨੂੰ ਸਿਰਾਂ ਦੇ ਨਾਲ ਨਿਭਾਵਾਂਗੇ। ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ। ਦੁਨੀਆ ਯਾਦ ਕਰੇਂਦੀ ਏ ਤੇਰੀ ਦਿੱਤੀ ਕੁਰਬਾਨੀ ਨੂੰ, ਮਰਦ ਬਰਾਬਰ ਹੱਕ ਦਿਲਾਏ ਭਾਰਤ ਵਿੱਚ ਜਨਾਨੀ ਨੂੰ। ਦੁਨੀਆ ਯਾਦ ਕਰੇਂਦੀ ਏ ਤੇਰੀ ਦਿੱਤੀ ਕੁਰਬਾਨੀ ਨੂੰ, ਮਰਦ ਬਰਾਬਰ ਹੱਕ ਦਿਲਾਏ ਭਾਰਤ ਵਿੱਚ ਜਨਾਨੀ ਨੂੰ। ਤੇਰੇ ਸ਼ੁਭ ਵਿਚਾਰਾਂ ਉੱਤੇ ਸਦਾ ਹੀ ਫੁੱਲ ਚੜ੍ਹਾਵਾਂਗੇ। ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ। ਗਿੱਦੜੋਂ ਸ਼ੇਰ ਨੇ ਬਣ ਗਏ ਜਿਹੜੇ ਝੰਡੇ ਤੇਰੇ ਹੱਥਾਂ ਦੇ, ਅੱਗ ਲੁਕਾ ਕੇ ਰੱਖਣੀ ਔਖੀ ਹੁਣ ਤੇ ਥੱਲੇ ਕੱਖਾਂ ਦੇ। ਗਿੱਦੜੋਂ ਸ਼ੇਰ ਨੇ ਬਣ ਗਏ ਜਿਹੜੇ ਝੰਡੇ ਤੇਰੇ ਹੱਥਾਂ ਦੇ, ਅੱਗ ਲੁਕਾ ਕੇ ਰੱਖਣੀ ਔਖੀ ਹੁਣ ਤੇ ਥੱਲੇ ਕੱਖਾਂ ਦੇ। ਪ੍ਰੇਮ ਚੁੰਬਰ ਦੇ ਵਾਂਗੂ ਸਾਹਿਬ ਤੇਰੇ ਹੀ ਗੁਣ ਗਾਵਾਂਗੇ। ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ। ਭੀਮ ਰਾਓ ਨਹੀਂ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ, ਭੀਮ ਰਾਓ ਨੇ ਤੇਰੀ ਦੇਣ ਭੁਲਾਵਾਂਗੇ, ਘਰ ਘਰ ਜਾ ਕੇ ਤੇਰਾ ਮਿਸ਼ਨ ਫੈਲਾਵਾਂਗੇ।
ਵਾਲਮੀਕੀ ਆਦਿ ਧਰਮ ਸਮਾਜ ਪ੍ਰਾਂਤੀਆ ਸੰਗਠਨ ਵੱਲੋਂ ਅੱਜ 88 ਰੋਡ ਤੇ ਬਾਬਾ ਜੀਵਨ ਸਿੰਘ ਜੀ ਗੁਰਦੁਆਰੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਵਸ ਮਨਾਇਆ ਗਿਆ ਔਰ ਦੂਰੋਂ ਦੂਰੋਂ ਸਾਰੇ ਬਾਬਾ ਸਾਹਿਬ ਦੇ ਮੰਨਣ ਵਾਲੇ ਲੋਕ ਅੱਜ ਇੱਥੇ ਇਕੱਠੇ ਹੋ ਕੇ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਪੁਸ਼ਪ ਚੜ੍ਹਾਏ ਨੇ ਔਰ ਬਾਬਾ ਸਾਹਿਬ ਨੂੰ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਅਸੀਂ ਪੂਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਦੇ ਵਾਸੀਆਂ ਨੂੰ ਔਰ ਪੂਰੇ ਵਾਲਮੀਕਨ ਸਮਾਜ ਨੂੰ ਅਸੀਂ ਵਧਾਈ ਦਿੰਦੇ ਹਾਂ। ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਭੀਮ, ਜੈ ਭਾਰਤ।
ਅੱਜ ਅਸੀਂ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਭਾਵਾਦਾਸ ਰਜਿਸਟਰਡ ਵੱਲੋਂ ਸਾਡੇ ਭਾਰਤ ਦੇ ਜਿਹੜੇ ਸਹਿ ਸੰਚਾਲਕ ਹਨ ਜਿਹੜੇ ਰਤਨ ਹੰਸ ਜੀ, ਇਹਨਾਂ ਦੀ ਅਗਵਾਈ ਵਿੱਚ ਅੱਜ ਪੰਜਾਬ ਲੈਵਲ ਤੇ ਅੱਜ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਿਹੜਾ ਜਨਮ ਦਿਵਸ ਅੱਜ 88 ਫੁੱਟ ਰੋਡ ਵਿਖੇ ਮਨਾ ਰਹੇ ਹਾਂ। ਤੇ ਅੱਜ ਬੜਾ ਸੁਭਾਗਾ ਮੌਕਾ ਹੈ ਕਿ ਅੰਬੇਦਕਰ ਜੀ ਦਾ ਅੱਜ ਜਿਹੜਾ ਜਨਮ ਦਿਵਸ ਹੈ, ਅੱਜ ਬੜੇ ਵਧੀਆ ਤਰੀਕੇ ਨਾਲ ਅਸੀਂ ਮਨਾਇਆ ਹੈ, ਕਿਉਂਕਿ ਅੰਬੇਦਕਰ ਜੀ ਇੱਕ ਐਸੇ ਵਿਅਕਤੀ ਸਨ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਸਿੱਧ ਕਰ ਦਿੱਤਾ ਕਿ ਜਿਹੜਾ ਛੋਟਾ ਵਰਗ ਹੈ ਸਾਡਾ ਜਾਂ ਐਸਸੀ ਵਰਗ ਹੈ, ਕਮਜ਼ੋਰ ਨਹੀਂ ਹੈ, ਕਮੀ ਹੈ ਤੇ ਸਿਰਫ ਸਾਹਸ ਅਤੇ ਸਾਧਨ ਦੀ। ਸੋ ਸਾਥੀਓ, ਨਵੀਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਹਨ ਪੰਜਾਬ ਲੈਵਲ ਦੇ ਉੱਤੇ, ਅੰਮ੍ਰਿਤਸਰ ਦੇ ਲੈਵਲ ਦੇ ਉੱਪਰ, ਡਿਸਟ੍ਰਿਕਟ ਲੈਵਲ ਤੇ ਕੁਝ ਨਿਯੁਕਤੀਆਂ ਹੋਈਆਂ ਹਨ। ਕੁਝ ਸਾਡੇ ਗਜ਼ਟਿਡ ਅਫਸਰ ਆਏ ਹਨ, ਸਾਡੇ ਪੰਜਾਬ ਐਂਡ ਸਿੰਧ ਬੈਂਕ ਦੇ ਮੈਨੇਜਰ ਆਏ ਹਨ, ਬਲਾਕ ਡਿਵੈਲਪਮੈਂਟ ਅਫਸਰ ਆਏ ਹਨ, ਪੰਜਾਬ ਗਵਰਨਮੈਂਟ ਵਿੱਚ ਜਿਹੜੇ ਅਹੁਦੇਦਾਰ ਹਨ, ਉਹਨਾਂ ਨੇ ਵੀ ਅੱਜ ਸ਼ਿਰਕਤ ਕੀਤੀ ਹੈ। ਉਹਨਾਂ ਨੂੰ ਨਵੀਂ ਨਿਯੁਕਤੀਆਂ ਰਤਨ ਹੰਸ ਜੀ ਸਾਡੇ ਸਹਿ ਸੰਚਾਲਕ ਹਨ ਜਿਹੜੇ ਭਾਰਤ ਦੇ, ਇਹਨਾਂ ਨੇ ਅੱਜ ਨਿਯੁਕਤੀਆਂ ਪੱਤਰ ਦਿੱਤੇ ਹਨ। ਸਾਡੇ ਵਿੱਚ ਵਰਿਆਮ ਜੀ ਜਿਹੜੇ ਪੰਜਾਬ ਪ੍ਰਭਾਰੀ ਹਨ, ਵਾਈਸ ਪ੍ਰਧਾਨ ਥਾਪਰ ਜੀ ਅਤੇ ਹੋਰ ਸਾਡੇ ਮੇਰੇ ਵੀਰ ਮੀਡੀਆ ਦੇ ਪ੍ਰੈਸ ਰਿਪੋਰਟਰ ਆਏ ਹਨ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫਿਰ ਪ੍ਰਭੂ ਰਤਨਾਕਰ ਜੀ ਦੇ ਆਸ਼ੀਰਵਾਦ ਨਾਲ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਉੱਤੇ ਸਾਰਿਆਂ ਨੂੰ ਹਾਰਦਿਕ ਵਧਾਈ। ਜੈ ਹਿੰਦ, ਜੈ ਭਾਰਤ।
ਕੀ ਨਾਮ ਭਾਈ ਤੁਹਾਡਾ?
ਰਾਜੇਸ਼ ਕੁਮਾਰ ਰਾਜਾ।
ਠੀਕ ਹੈ ਜੀ।
ਅੱਜ ਮੈਨੂੰ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਰਜਿਸਟਰ ਅੰਮ੍ਰਿਤਸਰ ਸਿਟੀ ਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ ਤੇ ਮੈਂ ਆਪਣੇ ਸਮਾਜ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਮੈਂ ਆਪਣਾ ਜਿਹੜਾ ਕੰਮ ਹੈ, ਸਮਾਜ ਪ੍ਰਤੀ ਮੇਰਾ ਜਿਹੜਾ ਕੰਮ ਹੋਏਗਾ, ਉਹ ਮੈਂ ਪੂਰੀ ਇਮਾਨਦਾਰੀ ਤੇ ਲਗਨ ਨਾਲ ਕਰਾਂਗਾ ਤੇ ਆਪਣੇ ਸੰਗਠਨ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗਾ। ਜੈ ਵਾਲਮੀਕੀ, ਹਰ ਹਰ।
ਕੀ ਨਾਮ ਭਾਈ ਤੁਹਾਡਾ?
ਹੀਰਾ ਸਿੰਘ।
ਅੱਜ ਤੁਹਾਡੇ ਸੰਗਠਨ ਦਾ ਨਾਮ ਕੀ ਹੈ?
ਆਦਿ ਧਰਮ ਸਮਾਜ।
ਤੁਹਾਨੂੰ ਤੁਹਾਡੇ ਸੰਗਠਨ ਵੱਲੋਂ ਕੀ ਲਗਾਇਆ ਗਿਆ ਤੇ?
ਅੱਜ ਸਾਨੂੰ ਇੱਕ ਕੰਮ ਕਰਨ ਦਾ ਮੌਕਾ ਦਿੱਤਾ ਗਿਆ ਵਾ ਔਰ ਤਨ ਅਤੇ ਮਨ ਅਤੇ ਧਨ ਦੇ ਨਾਲ ਅਸੀਂ ਭਾਰਤੀ ਆਦਿ ਧਰਮ ਸਮਾਜ ਦੇ ਨਾਲ ਹਰ ਵੇਲੇ ਚਟਾਨ ਦੇ ਵਾਂਗ ਖੜ੍ਹੇ ਹਾਂ। ਦਿਨ ਹੋਵੇ, ਰਾਤ ਹੋਵੇ, ਕਿਸੇ ਗੱਲੋਂ ਵੀ, ਕਿਸੇ ਪੱਖੋਂ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਸਾਨੂੰ ਸੇਵਾ ਦਾ ਮੌਕਾ ਦਿੱਤਾ ਭਰਾਵਾਂ ਨੇ, ਸਾਡੇ ਰਤਨ ਹਸਨ ਜੀ, ਟੀਨੂ ਭਾਜੀ, ਪ੍ਰਿਆਮ ਜੀ, ਸਾਨੂੰ ਸੇਵਾ ਦਾ ਮੌਕਾ ਦਿੱਤਾ ਵਾ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਸੀਗਾ। ਅੱਜ ਜਨਮ ਦਿਨ ਵਾਲੇ ਦਿਨ ਹੀ ਸਾਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਵਾ। ਇਹਨਾਂ ਸਾਰੇ ਹੀ ਮੈਂ ਆਪਣੇ ਸਾਥੀਆਂ ਦਾ, ਆਪਣੇ ਭਾਰਤੀ ਆਦਿ ਧਰਮ ਸਮਾਜ ਵੱਲ ਦਾ ਜੀ ਆਇਆਂ ਕਹਿਣਾ ਅਤੇ ਤਨ ਅਤੇ ਮਨ ਦੇ ਨਾਲ 24 ਘੰਟਿਆਂ ਦੇ ਨਾਲ ਖੜਾ ਹਾਂ। ਜੈ ਭੀਮ, ਜੈ ਭਾਰਤ।